ਮੈਨੂੰ ਸਰ ਪਹਿਲਾਂ ਬਹੁਤ ਜ਼ਿਆਦਾ ਪ੍ਰੋਬਲਮ ਸੀ, ਬਾਡੀ ਸਾਰੀ ਪੇਨਸ ਹੁੰਦੀ ਸੀਗੀ, ਸਰਵਾਈਕਲ ਬਹੁਤ ਜ਼ਿਆਦਾ ਸੀਗਾ, ਟਾਈਫਾਈਡ ਰਹਿੰਦਾ ਸੀਗਾ ਅਤੇ ਬੀ ਪੀ ਵੀ ਲੋਅ ਰਹਿੰਦਾ ਸੀਗਾ ਨਾਲ, ਅਤੇ ਸੈੱਲ ਵੀ ਘੱਟ ਚੁੱਕੇ ਆ, ਵਿਟਾਮਿਨ ਡੀ ਵੀ ਘੱਟ ਜਾਂਦਾ ਸੀ, ਕੈਲਸ਼ੀਅਮ ਵੀ ਘੱਟਦਾ ਰਿਹਾ।
ਓਕੇ।
ਮੈਂ ਤਕਰੀਬਨ ਡਾਕਟਰਾਂ ਤੋਂ ਬਹੁਤ ਦਵਾਈਆਂ ਲਈਆਂ, ਤਿੰਨ ਚਾਰ ਸਾਲ ਤੋਂ ਲੋਕਡਾਊਨ ਤੋਂ ਤਾਂ ਜ਼ਿਆਦਾ ਹੀ ਪ੍ਰੋਬਲਮ ਆ ਰਹੀ ਸੀ। ਹਰ ਤਿੰਨ ਮਹੀਨਿਆਂ ਬਾਅਦ ਟੈਸਟ, ਡਰਿਪ, ਇੱਦਾਂ ਯਾਨੀ ਕਿ ਕੁਛ ਚੱਲੀ ਜਾਂਦਾ। ਸੀਨੀਅਰ ਡਾਕਟਰ ਤੋਂ ਵੀ ਦਵਾਈ ਲੈ ਕੇ ਦੇਖੀ, ਫੈਮਿਲੀ ਡਾਕਟਰ ਤੋਂ ਵੀ, ਪਰ ਤਿੰਨ ਟਾਈਮ ਮੈਡੀਸਨ ਲੈਣ ਦੇ ਨਾਲ ਵੀ ਓਨਾ ਕੁ ਟਾਈਮ ਦਰਦ ਪੇ ਵਗੈਰਾ ਟਿਕਦਾ ਸੀ ਜਿੰਨਾ ਕੁ ਟਾਈਮ ਮੈਂ ਵੀ ਖਾ ਲਿਆ।
ਪ੍ਰੋਬਲਮਾਂ ਭੈਣ ਜੀ ਕਦੋਂ ਕੁ ਤੋਂ ਸਟਾਰਟ ਹੁੰਦੀਆਂ ਨੇ, ਕਿੰਨੇ ਕੁ ਸਾਲਾਂ ਤੋਂ?
ਸੀਗੀਆਂ ਤਾਂ ਛੇ ਸੱਤ ਸਾਲ ਤੋਂ ਪਹਿਲਾਂ, ਪਰ ਲੋਕਡਾਊਨ ਵਿੱਚ ਇੰਜੈਕਸ਼ਨ ਲਾਉਣ ਤੋਂ ਬਾਅਦ ਤਾਂ ਵਧੀਆ ਹੀ ਆ ਸਭ ਮੇਰੀਆਂ ਪ੍ਰੋਬਲਮਾਂ।
ਓਕੇ। ਉਦੋਂ ਬਾਅਦ ਪ੍ਰੋਬਲਮਾਂ ਵੱਧ ਗਈਆਂ ਤੁਹਾਡੀਆਂ।
ਹਾਂਜੀ, ਅਤੇ ਫਿਰ ਮੈਂ ਬਹੁਤ ਜ਼ਿਆਦਾ ਤਕਰੀਬਨ ਧੱਕੇ ਖਾਧੇ, ਦਵਾਈ ਦਵੂਈ ਬਹੁਤ ਲਈ, ਦੇਸੀ ਵੀ ਖਾਧੀ ਟਾਈਫਾਈਡ ਤੋਂ, ਓਨਾ ਕੁ ਟਾਈਮ ਹੀ ਉਹਦਾ ਵੀ ਅਸਰ ਹੁੰਦਾ ਸੀ ਜਿੰਨਾ ਕੁ ਟਾਈਮ ਖਾ ਲਈ।
ਓਕੇ।
ਕਈ ਵਾਰ ਤਾਂ ਇੱਦਾਂ ਵੀ ਜ਼ਿਆਦਾ ਹੁੰਦਾ ਸੀ ਕਿ ਸਵੇਰੇ ਬੱਚਿਆਂ ਨੂੰ ਸਕੂਲ ਵਗੈਰਾ ਭੇਜ ਕੇ ਉਸ ਤੋਂ ਬਾਅਦ ਨਾਸ਼ਤੇ ਤੋਂ ਪਹਿਲਾਂ ਟਰੀਟਮੈਂਟ ਆਪਣਾ ਕਰਕੇ, ਫਿਰ ਨਾਸ਼ਤਾ ਕਰਕੇ, ਫਿਰ ਅੱਧਾ ਪੌਣਾ ਘੰਟਾ ਰੈਸਟ ਕਰਨੀ, ਫਿਰ ਸਾਫ਼ ਸਫਾਈ ਜਾਂ ਘਰ ਦਾ ਕੋਈ ਵੀ ਕੰਮ ਆ ਫਿਰ ਬਾਅਦ ਵਿੱਚ ਕਰਨਾ।
ਮਤਲਬ ਜਿਵੇਂ ਜ਼ਿਆਦਾਤਰ ਪਰਿਵਾਰਾਂ ਦੇਖਦੇ ਹਾਂ, ਜਿਵੇਂ ਤੁਸੀਂ ਕੰਮ ਮਤਲਬ ਸਵੇਰੇ ਉੱਠੇ, ਥੋੜ੍ਹਾ ਜਿਹਾ ਕੀਤਾ, ਬੱਚਿਆਂ ਨੂੰ ਭੇਜਿਆ, ਉਦੋਂ ਬਾਅਦ ਰੈਸਟ 'ਤੇ ਹੋ ਜਾਂਦੇ, ਰੈਸਟ ਕਰਕੇ ਹੀ ਕੰਮ ਕਰ ਸਕਦੇ ਸੀ, ਨਹੀਂ ਬੋਡੀ ਅਲਾਓ ਨਹੀਂ ਕਰਦੀ ਸੀ ਇਸ ਤਰ੍ਹਾਂ ਕਰਨ ਦਾ।
ਹਾਂਜੀ। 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 ਨਹੀਂ ਅਲਾਓ ਕਰਦੀ ਸੀ। ਬੋਡੀ 'ਚ ਲੱਤਾਂ 'ਚ ਪੇਨਸ ਬਹੁਤ ਹੁੰਦੀਆਂ, ਬਾਹਾਂ ਇੰਨੀਆਂ ਕੁ ਜ਼ਿਆਦਾ ਦਰਦ ਕਰਦੀਆਂ ਸੀਗੀਆਂ ਕਿ ਜੇ ਆਪਾਂ ਜੋਤ ਲਗਾਉਣੇ ਜਾਂ ਧੂਪ ਬੱਤੀ ਕਰਨ ਦੋ ਸਕਿੰਟ ਲਾ ਦੇ, ਬਾਹਾਂ ਇੱਦਾਂ ਜ਼ਿਆਦਾ ਬਹੁਤ ਜ਼ਿਆਦਾ ਦਰਦ ਕਰਦੀਆਂ ਸੀ।
ਓਕੇ। ਠੀਕ।
ਉਹ
ਮਤਲਬ ਕੰਮ ਕੀ ਕਰਦੇ ਹੋ ਭੈਣ ਜੀ ਤੁਸੀਂ?
ਘਰੇ ਮੈਂ ਸ ਹਾਊਸ ਵਾਈਫ ਅਤੇ ਇੱਕ ਸਿਲਾਈ ਦਾ ਕੰਮ ਕਰਦੀ।
ਮਤਲਬ ਹਾਊਸ ਵਾਈਫ ਨੂੰ, ਸਿਲਾਈ ਦਾ ਕੰਮ।
ਹਾਂਜੀ।
ਕੰਮ ਦੀ ਕੀ ਕੰਡੀਸ਼ਨ ਸੀ ਉਹ ਟਾਈਮ ਦੇ ਉੱਤੇ?
ਕੰਮ ਦੀ ਕੰਡੀਸ਼ਨ ਸਰ ਮੇਰੀ ਬਹੁਤ ਟਾਈਟ ਸੀਗੀ, ਕਿਉਂਕਿ ਕੰਮ ਹੋ ਹੀ ਨਹੀਂ ਸੀ ਪਾਉਂਦਾ।
ਓਕੇ।
ਸਰਵਾਈਕਲ ਇੰਨਾ ਕੁ ਜ਼ਿਆਦਾ ਵੱਧ ਚੁੱਕਿਆ ਸੀਗਾ ਕਿ ਦਸ ਪੰਦਰਾਂ ਮਿੰਟ ਰੈਗੂਲਰ ਮਸ਼ੀਨ 'ਤੇ ਬੈਠਿਆ ਜਾਂਦਾ ਸੀ, ਉਸ ਤੋਂ ਇਲਾਵਾ ਨਹੀਂ ਕਿ ਦਸ ਪੰਦਰਾਂ ਮਿੰਟ ਤੁਹਾਨੂੰ ਪਤਾ ਕੱਪੜਾ ਸੈੱਟ ਵਗੈਰਾ ਹੀ ਕਰਨ ਨੂੰ ਲੱਗ ਜਾਂਦੇ ਸੀਗੇ।
ਠੀਕ ਹੈ ਜੀ। ਯਕੀਨ ਕਿਵੇਂ ਬਣਿਆ ਮਤਲਬ ਇਹ ਚੀਜ਼?
ਯਕੀਨ ਸਰ ਮੈਨੂੰ ਕੋਈ ਯਕੀਨ ਸੀ ਨਹੀਂ ਸੀਗਾ, ਅਤੇ ਮੈਨੂੰ ਜਿਨ੍ਹਾਂ ਨੇ ਦੱਸਿਆ ਸੀਗਾ ਅਤੇ ਉਹਨਾਂ ਨੇ ਮੈਨੂੰ ਸਮਝਾਇਆ, ਕਹਿੰਦੇ ਕਿ ਉਹ ਇਲੈਕਟ੍ਰੋਨਿਕ ਦਾ ਕੰਮ ਕਰ ਰਹੇ ਸੀ।
ਬਹੁਤ ਵੱਡਾ ਕੁਐਸਚਨ। ਓਕੇ।
ਉਹ ਕਹਿੰਦੇ ਮੇਰੇ ਕੋਲ ਬੈਗ ਚੱਕ ਕੇ ਤੁਰਿਆ ਨਹੀਂ ਸੀ ਜਾਂਦਾ, ਤੇਰਾ ਤਾਂ ਘਰ ਦਾ ਹੀ ਕੰਮ ਆ ਵੀ ਮੇਰੇ ਕੋਲ ਵੀਹ ਵੀਹ ਕਿੱਲੋ ਦਾ ਬੈਗ ਆ ਅਤੇ ਮੈਂ ਠੀਕ ਹੋ ਗਿਆ ਅਤੇ ਤੂੰ ਕਿਵੇਂ ਨਹੀਂ ਹੋਏਗੀ।
ਠੀਕ ਹੈ। ਓਕੇ।
ਫਿਰ ਮੈਂ ਉਹਨਾਂ ਦੇ ਕਹਿਣ 'ਤੇ ਵਿਸ਼ਵਾਸ ਜਿਹਾ ਕਰਕੇ ਲੈ ਲਿਆ।
ਅੱਛਾ।
ਫਿਰ ਵੀ ਮੈਂ ਜਦੋਂ ਜਾਣੀ ਕਿ ਸ਼ੁਰੂ ਤਾਂ ਐਨ ਜਿਵੇਂ ਕਿ ਪ੍ਰੋਪਰ ਆਪਾਂ ਦਵਾਈ ਨੂੰ ਪੈਂਦੇ ਹਾਂ ਕਿ ਆਰਾਮ ਆ ਜਾਵੇ, ਮੈਂ ਫਟਾਫਟ ਖਾ ਲਾਂ, ਕਿ ਟਾਈਮ ਟੂ ਟਾਈਮ ਮੈਂ ਚਾਰ ਵਜੇ ਡੇਲੀ ਰੂਟੀਨ ਵਾਈਜ਼ ਉੱਠਣਾ ਹੀ ਆ, ਵੈਸੇ ਵੀ ਉੱਠਦੇ ਹੀ ਆ।
ਬਿਲਕੁਲ ਜੀ। ਬਿਲਕੁਲ।
ਮੈਂ ਲਈ ਜਾਣੀ ਲਈ ਜਾਣੀ, ਮੈਂ ਹਰ ਤਕਰੀਬਨ ਹਫ਼ਤੇ ਕੁ ਬਾਅਦ ਭਾਜੀ ਨੂੰ ਫੋਨ ਲਾਉਣਾ ਸ਼ੁਰੂ ਕਰਤਾ ਕਿ ਭਾਜੀ ਮੈਨੂੰ ਕੋਈ ਫਰਕ ਨਹੀਂ ਦੱਸਿਆ ਇਹਨੇ, ਕੋਈ ਫਰਕ ਨਹੀਂ ਦੱਸਿਆ। ਇਹਨਾਂ ਨੇ ਮੈਨੂੰ ਦਿੱਤਾ ਰਿਜ਼ਲਟ ਵੀਹ ਦਿਨ ਬਾਅਦ।
ਵੀਹ ਦਿਨਾਂ ਬਾਅਦ ਮਹਿਸੂਸ ਹੋਣਾ ਸਟਾਰਟ ਹੋਇਆ।
ਹਾਂਜੀ, ਵੀਹ ਦਿਨ ਬਾਅਦ ਮੈਨੂੰ ਇੱਦਾਂ ਕਿ ਲੱਗਿਆ ਕਿ ਬੋਡੀ 'ਚ ਐਕਟਿਵਪਨ ਆ ਰਿਹਾ ਆ, ਕਿ ਜੇ ਮੈਂ ਕੋਈ ਕੰਮ ਨਹੀਂ ਸੋਚਦੀ ਵੀ ਨਹੀਂ ਸੀ ਹੁੰਦੀ ਤਾਂ ਮੈਂ ਉਹ ਵੀ ਕਰਨਾ ਸ਼ੁਰੂ ਕਰਤਾ।
ਓਕੇ। ਓਕੇ। ਕਿਉਂਕਿ ਸਿਲਾਈ ਦਾ ਕੰਮ ਹੈ, ਟਾਈਮ 'ਤੇ ਦੇਣਾ ਹੁੰਦਾ। ਮਤਲਬ ਸਰਵਾਈਕਲ ਸੀ, ਅੱਜ ਤੁਹਾਡੀ ਕੰਡੀਸ਼ਨ ਕੀ ਹੈ ਸਰਵਿਸ ਪੈਕ ਵਰਤਣ ਤੋਂ ਬਾਅਦ 'ਚ?
ਹਾਂਜੀ ਸਰ, ਨਹੀਂ ਦੇ ਪਾਉਂਦੀ ਸੀ। ਹਾਂਜੀ ਸਰ, ਮੈਂ ਸਟੈ ਉਹ ਵਰਤਣ ਤੋਂ ਬਾਅਦ ਬਹੁਤ ਵਧੀਆ ਮੇਰਾ ਰਿਜ਼ਲਟ ਆ, ਕਿਉਂਕਿ ਮੇਰੇ ਬ੍ਰਦਰ ਆਏ ਸੀ ਫੋਰਨ ਤੋਂ, ਉਹ ਮੈਨੂੰ ਕਹਿ ਰਹੇ ਸੀ ਕਿ ਤੁਸੀਂ ਆਪਣੇ ਸੂਟ ਬਾਹਰੋਂ ਤੋਂ ਸਵਾਉਂਦੀ ਆ, ਉੱਦਾਂ ਤੁਸੀਂ ਲੋਕਾਂ ਦਾ ਕੰਮ ਕਰਦੇ ਆ, ਉਸ ਟਾਈਮ ਕੰਡੀਸ਼ਨ ਹੀ ਇੰਨੀ ਸੀਗੀ, ਵਿਟਾਮਿਨ ਡੀ ਵੀ ਘਟਿਆ ਹੋਇਆ ਸੀ, ਸਰਵਾਈਕਲ ਵੀ ਬਹੁਤ ਜ਼ਿਆਦਾ ਸੀਗਾ ਅਤੇ ਕੰਮ ਹੋ ਹੀ ਨਹੀਂ ਸੀ ਪਾਉਂਦਾ ਮੇਰੇ ਕੋਲ। ਫਿਰ ਸਾਰਾ ਮੈਂ ਆਪਣਾ ਆਪਣੇ ਖੁਦ ਦੇ ਵੀ ਬਾਹਰੋਂ ਸਟਿਚ ਕਰਵਾਏ, ਕਿਉਂਕਿ ਸਾਡੇ ਮੈਰਿਜ ਸੀ ਬਹੁਤ ਜਲਦੀ 'ਚ। ਫਿਰ ਉਸ ਤੋਂ ਬਾਅਦ ਜਦੋਂ ਮੈਂ ਜੂਸ ਪੀਣਾ ਸ਼ੁਰੂ ਕੀਤੇ, ਪੰਜੇ ਜੂਸਾਂ ਨੇ ਮੈਨੂੰ ਇੰਨਾ ਵਧੀਆ ਰਿਜ਼ਲਟ ਦਿੱਤਾ ਕਿ ਇਸ ਟਾਈਮ ਮੈਨੂੰ ਕੋਈ ਪ੍ਰੋਬਲਮ ਨਹੀਂ। ਮੇਰੀ ਬੋਡੀਜ਼ ਦੀਆਂ ਲੱਤਾਂ ਬਾਹਾਂ ਦੀਆਂ ਨਾੜਾਂ ਵੀ ਬਹੁਤ ਚੜ੍ਹਦੀਆਂ ਸੀ, ਉਹ ਵੀ ਹਟ ਗਈਆਂ।
ਓਕੇ, ਹੁਣ ਬਿਲਕੁਲ ਓਕੇ ਹੈ ਜੀ।
ਹਾਂਜੀ। ਥਰਡ ਰਿਜ਼ਲਟ ਮੈਂ ਆਪਣੀ ਬੇਟੀ 'ਤੇ ਲਿਆ। ਉਹਨਾਂ ਦੇ ਗੁੱਟ 'ਤੇ ਰਸੌਲੀ ਸੀਗੀ, ਨਾਲ ਵੀ ਆਈ ਹੋਈ ਹੈ ਬੇਟੀ।
ਓਕੇ, ਮਤਲਬ ਗੱਠ ਜੀ ਬਣ ਜਾਂਦੀ ਹੈ।
ਹਾਂਜੀ, ਅਤੇ ਉਹਨਾਂ ਨੂੰ ਡਾਕਟਰਾਂ ਨੇ ਸਾਰਿਆਂ ਨੇ ਕਹਿਤਾ ਸੀ ਕਿ ਜੇ ਤਾਂ ਨਹੀਂ ਪੇਨ ਕਰਦੀ ਤਾਂ ਠੀਕ ਆ, ਅਦਰਵਾਈਜ਼ ਇਹਦੇ ਵਿੱਚ ਕੁਛ ਵੀ ਹੋ ਸਕਦਾ। ਫਿਰ ਟੈਸਟ ਵਗੈਰਾ ਕਰਵਾਏ, ਨਿਕਲਿਆ ਕੁਛ ਨਹੀਂ ਉਹਦੇ ਵਿੱਚ। ਉਹ ਕਹਿੰਦੇ ਕਿ ਇਹਦਾ ਆਪਰੇਟ ਹੀ ਹੋਣਾ, ਇਹਦਾ ਕੋਈ ਹੱਲ ਨਹੀਂ।
ਠੀਕ ਹੈ, ਓਕੇ
ਫਿਰ ਮੈਂ ਭਾਜੀ ਨਾਲ ਗੱਲ ਕੀਤੀ, ਹਰਨੇਕ ਭਾਜੀ ਨਾਲ। ਉਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਮੈਨੂੰ ਦੇ ਦਿਓ ਪੈਕ। ਬੇਟੀ ਨੂੰ ਪੈਕ ਦਿੱਤਾ, ਉਹਨੇ ਅਜੇ ਤੱਕ ਵੀ ਆ ਮਹੀਨਾ ਕੀ ਹੋਇਆ ਅਜੇ, ਉਹਨੂੰ ਦਸ ਕੁ ਦਿਨ ਦੇ ਵਿੱਚ ਹੀ ਰਿਜ਼ਲਟ ਮਿਲ ਗਿਆ ਕਿ ਉਹ ਕਹਿ ਰਹੀ ਸੀ ਕਿ ਮੰਮੀ, ਮੇਰੀਆਂ ਨਾੜਾਂ ਇੱਦਾਂ ਇੱਦਾਂ ਚੱਲ ਰਹੀਆਂ ਆ, ਵੀ ਐਂ ਲੱਗਦਾ ਜਿਵੇਂ ਕੁਛ ਤੁਰਦਾ ਹੁੰਦਾ ਆ।
ਓਕੇ,
ਅਤੇ ਫਿਰ ਉਹਨਾਂ ਦੇ ਹੌਲੀ ਹੌਲੀ ਤੁਰਨ ਦੇ ਨਾਲ ਇੱਦਾਂ ਘਟਦੀ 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 ਜਾਣੀ ਕਿ ਪੰਦਰਾਂ ਕੁ ਦਿਨ 'ਚ ਕੰਪਲੀਟ ਹੋ ਗਈ ਅਤੇ ਹਲੇ ਉਹਨੇ ਖਤਮ, ਬਿਲਕੁਲ ਟੋਟਲੀ ਖਤਮ ਆ।
ਮਤਲਬ ਗੱਠ ਖਤਮ ਹੋ ਗਈ ਵਿੱਚੋਂ? ਓਕੇ, ਮੁਬਾਰਕਾਂ ਭੈਣ ਜੀ ਬਹੁਤ ਬਹੁਤ।
ਅਤੇ thank you sir. ਅਤੇ ਹੁਣ ਉਹਨੇ ਹਾਲੇ ਤੱਕ ਵੀ ਪੂਰਾ ਕੋਰਸ ਉਹਨੇ ਦਸ ਕੁ ਦਿਨ ਪੀ ਕੇ, ਕਿਉਂਕਿ ਉਹ ਡੇਲੀ ਜਾਂਦੀ ਆ ਪੜ੍ਹਨ ਅਤੇ ਉਹ ਕੋਲ ਟਾਈਮ ਘੱਟ ਹੁੰਦਾ ਆ, ਸ਼ਾਮ ਨੂੰ ਛੇ ਵੱਜ ਜਾਂਦੇ ਆਉਂਦੀ ਨੂੰ।
ਓਕੇ,
ਉਹਨੇ ਹਾਲੇ ਤੱਕ ਵੀ ਪੈਕ ਪੂਰਾ ਨਹੀਂ ਕੀਤਾ, ਪਰ ਉਹਨੂੰ ਰਿਜ਼ਲਟ ਹੰਡਰਡ ਪਰਸੈਂਟ ਮਿਲਿਆ।
ਤਾਂ ਜਿਵੇਂ ਲੱਖਾਂ ਹੀ ਲੋਕ ਤੁਹਾਨੂੰ ਸੋਸ਼ਲ ਮੀਡੀਆ 'ਤੇ ਦੇਖਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਬੋਡੀ ਸਰਵਿਸ ਦੇ ਬਾਰੇ?
ਸਰ, ਮੈਂ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜਿਹੜੇ ਪ੍ਰੋਪਰ ਠੀਕ ਨੇ ਉਹਨਾਂ ਨੂੰ ਵੀ, ਕਿਉਂਕਿ ਅੱਜ ਕੱਲ੍ਹ ਦਾ ਖਾਣ ਪਾਣ, ਚਾਈਨੀਜ਼ ਫੂਡ ਵਗੈਰਾ ਦੇ ਨਾਲ ਹਰ ਬੱਚੇ ਤੋਂ ਲੈ ਕੇ ਬੁੱਢੇ ਤੱਕ ਹਰ ਇੱਕ ਨੂੰ ਇਹ ਪ੍ਰੋਬਲਮ ਆਉਂਦੀਆਂ ਆਉਂਦੀਆਂ, ਕਿਉਂਕਿ ਨਾੜਾਂ ਜਾਮ ਹਰ ਇੱਕ ਦੀਆਂ ਹੁੰਦੀਆਂ।
ਵੀ ਹਰੇਕ ਨੂੰ ਵਰਤਣਾ ਚਾਹੀਦਾ ਜੀ।
ਚਾਹੀਦਾ ਜੀ, ਜ਼ਰੂਰ ਲੈਣਾ ਚਾਹੀਦਾ।
ਓਕੇ, ਜਿਵੇਂ ਭੈਣ ਜੀ ਸਾਰਿਆਂ ਨੂੰ ਵਰਤਣਾ ਚਾਹੀਦਾ ਤੁਸੀਂ ਕਿਹਾ, ਤਾਂ ਦੋਸਤੋ ਜਿਵੇਂ ਤੁਸੀਂ ਸੁ- ਸੁਣ ਰਹੇ ਹੋ ਵੀ ਭੈਣ ਜੀ ਨੇ ਵਰਤਿਆ, ਅੱਜ ਰਿਜ਼ਲਟ ਸਾਹਮਣੇ ਆ। ਮਤਲਬ ਅੱਜ ਸਿਲਾਈ ਭੈਣ ਜੀ ਕਿੰਨਾ ਕੁ ਟਾਈਮ ਤੁਸੀਂ ਕਰ ਲੈਂਦੇ ਹੋ, ਕੰਮ ਕਰਨ ਦੀ ਪਾਵਰ ਕਿੰਨੀ ਕੁ ਵੱਧ ਗਈ ਤੁਹਾਡੀ?
ਸਰ, ਪਾਵਰ ਬਹੁਤ ਵਧ ਗਈ ਸਰ। ਮੈਂ ਅੱਗੇ ਦਿਨ 'ਚ ਇੱਕ ਵੀ ਨਹੀਂ ਸੂਟ ਪੂਰਾ ਕਰ ਪਾਉਂਦੀ, ਹੁਣ ਦੋ ਵੀ ਬਣਾ ਲਈਦੇ ਆ।
ਓਕੇ ਜੀ, ਮਤਲਬ ਖਰਚਾ ਤੁਸੀਂ ਤਾਂ ਫ੍ਰੀ ਕਰਤਾ ਫਿਰ, ਵਧੀਆ।
ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਰਿਵਾਰਾਂ ਨੂੰ ਔਰ welcome ਆ Rightway Education ਚੈਨਲ ਦੇ ਉੱਤੇ, ਜਿੱਥੇ ਤੁਸੀਂ ਦੇਖ ਰਹੇ ਹੋ ਬੋਡੀ ਸਰਵਿਸ ਦੇ ਅਲੱਗ-ਅਲੱਗ ਤਰ੍ਹਾਂ ਦੇ ਰਿਜ਼ਲਟ ਔਰ ਉਹ ਪਰਿਵਾਰਾਂ ਨੂੰ ਮਿਲਦੇ ਵੀ ਹੋ ਲਾਈਵ, ਤੁਹਾਡੇ ਨਾਲ ਗੱਲਬਾਤ ਜੋ ਡਿਸਕਸ ਕਰਦੇ ਆ ਵੀ ਕਿੰਨੇ ਟਾਈਮ ਤੋਂ ਪ੍ਰੋਬਲਮਾਂ ਸੀ, ਕਿੰਨੀਆਂ ਕੁ ਦਵਾਈਆਂ ਖਾਧੀਆਂ, ਕੀ ਕੰਡੀਸ਼ਨ ਸੀ। ਇਕੱਲਾ ਬੋਡੀ ਦੀ ਸਰਵਿਸ ਕਰਾਉਣ ਨਾਲ, ਸਰੀਰ ਦੀ ਸਫਾਈ ਕਰਾਉਣ ਨਾਲ ਵੀ ਕਿੰਨੇ ਕੁ ਜਿਹੜੇ ਰਿਜ਼ਲਟ ਆਏ ਨੇ, ਉਹ ਤੁਹਾਨੂੰ ਮਿਲਵਾਉਂਦੇ ਹਾਂ। ਔਰ ਇਸ ਤਰ੍ਹਾਂ ਅਸੀਂ ਪਰਿਵਾਰਾਂ ਦਾ thank you ਵੀ ਕਰਨਾ ਚਾਹੁੰਦੇ ਹਾਂ ਜਿਹੜੇ ਉਹ ਸਾਰੇ ਪਰਿਵਾਰਾਂ ਦੇ ਸਾਹਮਣੇ, ਕੈਮਰੇ ਦੇ ਸਾਹਮਣੇ ਆ ਕੇ ਉਹ ਸਾਰੀਆਂ ਗੱਲਾਂ ਕਲੀਅਰ ਕਰਦੇ ਨੇ, ਜਿਹਦੇ ਤਹਿਤ ਅ, ਕਾਫੀ ਲੋਕਾਂ ਦੇ ਕੁਐਸਚਨਾਂ ਦੇ ਆਨਸਰ ਮਿਲ ਜਾਂਦੇ ਨੇ। ਤਾਂ ਆਪਣੇ ਨਾਲ ਇਸ ਤਰ੍ਹਾਂ ਹੀ ਅੱਜ ਅ, ਭੈਣ ਜੀ ਨੇ, ਆਪਾਂ ਸੁਨੀਤਾ ਰਾਣੀ ਭੈਣ ਜੀ ਨੂੰ ਮਿਲਾਂਗੇ। ਇਹ ਆਪਾਂ ਨੂੰ ਜਗ੍ਹਾ ਵੀ ਦੱਸਣੀ ਕਿਹੜੀ ਜਗ੍ਹਾ ਤੋਂ ਨੇ ਔਰ ਕੀ ਕੀ ਪ੍ਰੋਬਲਮਾਂ ਸੀ, ਕਦੋਂ ਸਟਾਰਟ ਹੁੰਦੀਆਂ ਨੇ। ਤਾਂ welcome ਕਰਦੇ ਹਾਂ ਭੈਣ ਜੀ ਤੁਹਾਡਾ ਅਸੀਂ।
ਸਤਿ ਸ਼੍ਰੀ ਅਕਾਲ ਮੇਰਾ ਰਾਈਟ ਵੇ ਫੈਮਿਲੀ ਨੂੰ। ਮੇਰਾ ਨਾਮ ਸੁਨੀਤਾ ਰਾਣੀ ਆ। ਅਸੀਂ ਪਿੰਡ ਔਜਲਾ, ਜ਼ਿਲ੍ਹਾ ਜਲੰਧਰ ਦੇ ਰਹਿਣ ਵਾਲੇ ਹਾਂ ਅਤੇ ਮੈਨੂੰ ਸਰ ਪਹਿਲਾਂ ਬਹੁਤ ਜ਼ਿਆਦਾ ਪ੍ਰੋਬਲਮ ਸੀ, ਬਾਡੀ ਸਾਰੀ ਪੇਨਸ ਹੁੰਦੀ ਸੀਗੀ, ਸਰਵਾਈਕਲ ਬਹੁਤ ਜ਼ਿਆਦਾ ਸੀਗਾ, ਟਾਈਫਾਈਡ ਰਹਿੰਦਾ ਸੀਗਾ ਅਤੇ ਬੀ ਪੀ ਵੀ ਲੋਅ ਰਹਿੰਦਾ ਸੀਗਾ ਨਾਲ, ਅਤੇ ਸੈੱਲ ਵੀ ਘੱਟ ਚੁੱਕੇ ਆ, ਵਿਟਾਮਿਨ ਡੀ ਵੀ ਘੱਟ ਜਾਂਦਾ ਸੀ, ਕੈਲਸ਼ੀਅਮ ਵੀ ਘੱਟਦਾ ਰਿਹਾ।
ਓਕੇ।
ਮੈਂ ਤਕਰੀਬਨ ਡਾਕਟਰਾਂ ਤੋਂ ਬਹੁਤ ਦਵਾਈਆਂ ਲਈਆਂ, ਤਿੰਨ ਚਾਰ ਸਾਲ ਤੋਂ, ਲੋਕਡਾਊਨ ਤੋਂ ਤਾਂ ਜ਼ਿਆਦਾ ਹੀ ਪ੍ਰੋਬਲਮ ਆ ਰਹੀ ਸੀ। ਹਰ ਤਿੰਨ ਮਹੀਨਿਆਂ ਬਾਅਦ ਟੈਸਟ, ਡਰਿਪ, ਇੱਦਾਂ ਯਾਨੀ ਕਿ ਕੁਛ ਚੱਲੀ ਜਾਂਦਾ। ਸੀਨੀਅਰ ਡਾਕਟਰ ਤੋਂ ਵੀ ਦਵਾਈ ਲੈ ਕੇ ਦੇਖੀ, ਫੈਮਿਲੀ ਡਾਕਟਰ ਤੋਂ ਵੀ, ਪਰ ਤਿੰਨ ਟਾਈਮ ਮੈਡੀਸਨ ਲੈਣ ਦੇ ਨਾਲ ਵੀ ਓਨਾ ਕੁ ਟਾਈਮ ਦਰਦ ਪੇ ਵਗੈਰਾ ਟਿਕਦਾ ਸੀ ਜਿੰਨਾ ਕੁ ਟਾਈਮ ਮੈਂ ਵੀ ਖਾ ਲੈਂਦੀ ਸੀ।
ਇਹ ਪ੍ਰੋਬਲਮਾਂ ਭੈਣ ਜੀ ਕਦੋਂ ਤੋਂ ਸਟਾਰਟ ਹੁੰਦੀਆਂ ਨੇ, ਕਿੰਨੇ ਕੁ ਸਾਲਾਂ ਤੋਂ?
ਸੀਗੀਆਂ ਤਾਂ ਛੇ ਸੱਤ ਸਾਲ ਤੋਂ ਪਹਿਲਾਂ, ਪਰ ਲੋਕਡਾਊਨ ਵਿੱਚ ਇੰਜੈਕਸ਼ਨ ਲਾਉਣ ਤੋਂ ਬਾਅਦ ਤਾਂ ਵਧੀਆ ਹੀ ਆ ਸਭ ਮੇਰੀਆਂ ਪ੍ਰੋਬਲਮ।
ਓਕੇ। ਉਦੋਂ ਬਾਅਦ ਪ੍ਰੋਬਲਮਾਂ ਵੱਧ ਗਈਆਂ ਤੁਹਾਡੀਆਂ।
ਹਾਂਜੀ।
ਓਕੇ।
ਅਤੇ ਫਿਰ ਮੈਂ ਬਹੁਤ ਜ਼ਿਆਦਾ ਤਕਰੀਬਨ ਧੱਕੇ ਖਾਧੇ, ਦਵਾਈ ਦਵੂਈ ਬਹੁਤ ਲਈ, ਦੇਸੀ ਵੀ ਖਾਧੀ ਟਾਈਫਾਈਡ ਤੋਂ, ਓਨਾ ਕੁ ਟਾਈਮ ਹੀ ਉਹਦਾ ਵੀ ਅਸਰ ਹੁੰਦਾ ਸੀ ਜਿੰਨਾ ਕੁ ਟਾਈਮ ਖਾ ਲਈ। ਫਿਰ ਉਸ ਤੋਂ ਬਾਅਦ ਮੈਨੂੰ ਬੋਡੀ ਸਰਵਿਸ ਦਾ ਪਤਾ ਲੱਗਾ।
ਭੈਣ ਜੀ, ਕੰਡੀਸ਼ਨ ਕੀ ਸੀ ਉਹ ਟਾਈਮ ਦੇ ਉੱਤੇ, ਜਿਵੇਂ ਤੁਸੀਂ ਬੋਡੀ ਸਰਵਿਸ ਵਰਤਣ ਤੋਂ ਪਹਿਲਾਂ ਜਿਵੇਂ ਦਵਾਈਆਂ ਖਾ ਰਹੇ ਸੀ? ਇੱਕ ਤਾਂ ਹੁੰਦਾ ਆਪਾਂ ਦਵਾਈ ਨੋਰਮਲ ਡਾਕਟਰ ਤੋਂ ਲੈ ਲਈ, ਪਿੰਡ ਵਾਲੇ ਡਾਕਟਰ ਤੋਂ ਲੈ ਲਈ ਜਾਂ ਕਿਤੋਂ ਵੀ ਲੈ ਲਈ।
ਹਾਂਜੀ। ਹਾਂਜੀ।
ਇੱਕ ਹੁੰਦਾ ਪ੍ਰੋਪਰ ਟੈਸਟ ਕਰਾ ਕੇ ਆਪਾਂ ਨੇ ਦਵਾਈਆਂ ਲੈਣੀਆਂ, ਸਪੈਸ਼ਲਿਸਟ ਕੋਲੇ ਜਾਣਾ।
ਟੈਸਟ ਤਾਂ ਸਰ ਮੇਰੇ ਹਰ ਹਾਂਜੀ, ਸਪੈਸ਼ਲਿਸਟ ਤੋਂ ਵੀ ਗਏ, ਪਰ ਉਹ ਵੀ ਜੋ ਲੋਕਲ ਡਾਕਟਰ ਦੱਸ ਰਹੇ ਸੀ ਉਹੀ ਉਹ ਪ੍ਰੋਬਲਮ ਕਰ ਰਹੇ ਹੁੰਦੇ ਸੀ। ਵੱਡੇ ਡਾਕਟਰਾਂ ਤੋਂ, ਉਹਨਾਂ ਤੋਂ ਟਰੀਟਮੈਂਟ ਲੈਣ ਦੇ ਵੀ ਕਹਿਣ ਤੋਂ ਮਤਲਬ ਪੰਜ ਸੱਤ ਹਜ਼ਾਰ ਲਾ ਕੇ ਵੀ ਉੱਥੇ ਕੀ ਸੀਗਾ ਸਿਸਟਮ ਬੋਡੀ ਦਾ, ਅਤੇ ਜੇ ਡੋ ਲੋਕਲ ਡਾਕਟਰ ਤੋਂ ਦੋ ਤਿੰਨ ਹਜ਼ਾਰ ਦੀ ਲੈ ਲਈ ਅਤੇ ਉੱਥੇ ਉਹ ਵੀ ਉਹਨਾਂ ਕੀ ਸਿਸਟਮ ਸੀ, ਉਹ ਦੋ ਤਿੰਨ ਘੰਟੇ ਖਰਾਬ ਕਰਨੇ ਪੈਂਦੇ ਸੀਗੇ। ਇਹ ਸਰ ਇੱਦਾਂ ਸੀਗਾ ਕਿ ਲੋਕਲ ਡਾਕਟਰ ਨੇ ਆਉਣਾ, ਘਰ ਵੀ ਆ ਕੇ ਦੇ ਜਾਣੀ ਆ। ਜੇ ਟੈਸਟ ਦੇ ਆਉਂਦੇ ਆ, ਘਰੇ ਲੈ ਜਾਣਾ ਉਹਨਾਂ ਨੇ ਕੱਢ ਕੇ ਟੈਸਟ, ਅਤੇ ਫਿਰ ਤਕਰੀਬਨ ਘਰ ਹੀ ਦੇ ਜਾਂਦੇ ਸੀ ਉਹ।
ਮਤਲਬ ਦਵਾਈਆਂ ਆਸਰੇ ਹੀ ਕੰਮ ਚੱਲ ਰਿਹਾ ਸੀ, ਦਵਾਈ ਖਾ ਲੈਂਦੇ ਸੀ, ਉਹਦੇ ਨਾਲ ਕੰਮ ਕਰੀ ਜਾਂਦੇ ਸੀ।
ਆ ਆਸਰੇ ਕੰਮ ਅਤੇ ਕੰਮ ਕਰਦੇ ਕੰਮ ਕਰੀ ਜਾਂਦੇ ਸੀ। ਕਈ ਵਾਰ ਤਾਂ ਇੱਦਾਂ ਵੀ ਜ਼ਿਆਦਾ ਹੁੰਦਾ ਸੀ ਕਿ ਸਵੇਰੇ ਬੱਚਿਆਂ ਨੂੰ ਸਕੂਲ ਵਗੈਰਾ ਭੇਜ ਕੇ, ਉਸ ਤੋਂ ਬਾਅਦ ਨਾਸ਼ਤੇ ਤੋਂ ਪਹਿਲਾਂ ਟਰੀਟਮੈਂਟ ਆਪਣਾ ਕਰਕੇ, ਫਿਰ ਨਾਸ਼ਤਾ ਕਰਕੇ, ਫਿਰ ਅੱਧਾ ਪੌਣਾ ਘੰਟਾ ਰੈਸਟ ਕਰਨੀ, ਫਿਰ ਸਾਫ਼ ਸਫਾਈ ਹੈ ਜਾਂ ਘਰ ਦਾ ਕੋਈ ਵੀ ਕੰਮ ਆ, ਫਿਰ ਬਾਅਦ ਵਿੱਚ ਕਰਨਾ।
ਮਤਲਬ ਜਿਵੇਂ ਜ਼ਿਆਦਾਤਰ ਪਰਿਵਾਰਾਂ ਦੇਖਦੇ ਹਾਂ, ਜਿਵੇਂ ਤੁਸੀਂ ਕੰਮ ਮਤਲਬ ਸਵੇਰੇ ਉੱਠੇ, ਥੋੜ੍ਹਾ ਜਿਹਾ ਕੀਤਾ, ਬੱਚਿਆਂ ਨੂੰ ਭੇਜਿਆ, ਉਦੋਂ ਬਾਅਦ ਰੈਸਟ 'ਤੇ ਹੋ ਜਾਂਦੇ, ਰੈਸਟ ਕਰਕੇ ਹੀ ਕੰਮ ਕਰ ਸਕਦੇ ਸੀ, ਨਹੀਂ ਬੋਡੀ ਅਲਾਓ ਨਹੀਂ ਕਰਦੀ ਸੀ ਇਸ ਤਰ੍ਹਾਂ ਕਰਨ ਦਾ।
ਹਾਂਜੀ। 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 ਨਹੀਂ ਅਲਾਓ ਕਰਦੀ ਸੀ। ਬੋਡੀ 'ਚ ਲੱਤਾਂ 'ਚ ਪੇਨਸ ਬਹੁਤ ਹੁੰਦੀਆਂ, ਬਾਹਾਂ ਇੰਨੀਆਂ ਕੁ ਜ਼ਿਆਦਾ ਦਰਦ ਕਰਦੀਆਂ ਸੀਗੀਆਂ ਕਿ ਜੇ ਆਪਾਂ ਜੋਤ ਲਗਾਉਣੇ ਜਾਂ ਧੂਪ ਬੱਤੀ ਕਰਨ ਦੋ ਸਕਿੰਟ ਲਾ ਦੇ, ਬਾਹਾਂ ਇੱਦਾਂ ਜ਼ਿਆਦਾ ਬਹੁਤ ਜ਼ਿਆਦਾ ਦਰਦ ਕਰਦੀਆਂ ਸੀ, ਉਹ ਵੀ ਨਹੀਂ ਸੀ ਲੱਗ ਰਹੀ।
ਓਕੇ, ਠੀਕ ਹੈ ਜੀ। ਮਤਲਬ ਕੰਮ ਕੀ ਕਰਦੇ ਹੋ ਭੈਣ ਜੀ ਤੁਸੀਂ?
ਘਰੇ ਮੈਂ ਸ ਹਾਊਸ ਵਾਈਫ ਅਤੇ ਇੱਕ ਸਿਲਾਈ ਦਾ ਕੰਮ ਕਰਦੀ।
ਮਤਲਬ ਹਾਊਸ ਵਾਈਫ ਨੂੰ, ਸਿਲਾਈ ਦਾ ਕੰਮ।
ਹਾਂਜੀ।
ਕੰਮ ਦੀ ਕੀ ਕੰਡੀਸ਼ਨ ਸੀ ਉਹ ਟਾਈਮ ਦੇ ਉੱਤੇ?
ਕੰਮ ਦੀ ਕੰਡੀਸ਼ਨ ਸਰ ਮੇਰੀ ਬਹੁਤ ਟਾਈਟ ਸੀਗੀ, ਕਿਉਂਕਿ ਕੰਮ ਹੋ ਹੀ ਨਹੀਂ ਸੀ ਪਾਉਂਦਾ।
ਓਕੇ,
ਸਰਵਾਈਕਲ ਇੰਨਾ ਕੁ ਜ਼ਿਆਦਾ ਵੱਧ ਚੁੱਕਿਆ ਸੀਗਾ ਕਿ ਦਸ ਪੰਦਰਾਂ ਮਿੰਟ ਰੈਗੂਲਰ ਮਸ਼ੀਨ 'ਤੇ ਬੈਠਿਆ ਜਾਂਦਾ ਸੀ, ਉਸ ਤੋਂ ਇਲਾਵਾ ਨਹੀਂ ਕਿ ਦਸ ਪੰਦਰਾਂ ਮਿੰਟ ਤੁਹਾਨੂੰ ਪਤਾ ਕੱਪੜਾ ਸੈੱਟ ਵਗੈਰਾ ਹੀ ਕਰਨ ਨੂੰ ਲੱਗ ਜਾਂਦੇ ਸੀਗੇ।
ਠੀਕ ਹੈ ਜੀ।
ਅਤੇ ਫਿਰ ਉਸ ਤੋਂ ਬਾਅਦ ਜਦੋਂ ਮੈਨੂੰ ਬੋਡੀ ਸਰਵਿਸ ਦਾ ਪਤਾ ਲੱਗਾ, ਮੈਂ ਇਹਨੂੰ ਲੈਣ ਤੋਂ ਬਾਅਦ ਵੀ ਮੈਂ ਦਸ
ਮਤਲਬ ਭੈਣ ਯਕੀਨ ਕਿਵੇਂ ਬਣਿਆ, ਮਤਲਬ ਇਹ ਚੀਜ਼ ਬਹੁਤ ਵੱਡਾ ਕੁਐਸਚਨ।
ਯਕੀਨ ਸਰ ਮੈਨੂੰ ਕੋਈ ਯਕੀਨ ਸੀ ਨਹੀਂ ਸੀਗਾ।
ਓਕੇ,
ਅਤੇ ਮੈਨੂੰ ਜਿਨ੍ਹਾਂ ਨੇ ਦੱਸਿਆ ਸੀਗਾ ਅਤੇ ਉਹਨਾਂ ਨੇ ਮੈਨੂੰ ਸਮਝਾਇਆ, ਕਹਿੰਦੇ ਕਿ ਉਹ ਇਲੈਕਟ੍ਰੋਨਿਕ ਦਾ ਕੰਮ ਕਰ ਰਹੇ ਸੀ। ਉਹ ਕਹਿੰਦੇ ਮੇਰੇ ਕੋਲ ਬੈਗ ਚੱਕ ਕੇ ਤੁਰਿਆ ਨਹੀਂ ਸੀ ਜਾਂਦਾ, ਤੇਰਾ ਤਾਂ ਘਰ ਦਾ ਹੀ ਕੰਮ ਆ ਵੀ ਮੇਰੇ ਕੋਲ ਵੀਹ ਵੀਹ ਕਿੱਲੋ ਦਾ ਬੈਗ ਆ ਅਤੇ ਮੈਂ ਠੀਕ ਹੋ ਗਿਆ ਅਤੇ ਤੂੰ ਕਿਵੇਂ ਨਹੀਂ ਹੋਏਗੀ।
ਠੀਕ ਹੈ, ਓਕੇ,
ਫਿਰ ਮੈਂ ਉਹਨਾਂ ਦੇ ਕਹਿਣ 'ਤੇ ਵਿਸ਼ਵਾਸ ਜਿਹਾ ਕਰਕੇ ਲੈ ਲਿਆ।
ਅੱਛਾ,
ਫਿਰ ਵੀ ਮੈਂ ਜਦੋਂ ਜਾਣੀ ਕਿ ਸ਼ੁਰੂ ਤਾਂ ਐਨ ਜਿਵੇਂ ਕਿ ਪ੍ਰੋਪਰ ਆਪਾਂ ਦਵਾਈ ਨੂੰ ਪੈਂਦੇ ਹਾਂ ਕਿ ਆਰਾਮ ਆ ਜਾਵੇ, ਮੈਂ ਫਟਾਫਟ ਖਾ ਲਾਂ, ਕਿ ਟਾਈਮ ਟੂ ਟਾਈਮ ਮੈਂ ਚਾਰ ਵਜੇ ਡੇਲੀ ਰੂਟੀਨ ਵਾਈਜ਼ ਉੱਠਣਾ ਹੀ ਆ, ਵੈਸੇ ਵੀ ਉੱਠਦੇ ਹੀ ਆ।
ਬਿਲਕੁਲ ਜੀ, ਬਿਲਕੁਲ।
ਮੈਂ ਲਈ ਜਾਣੀ ਲਈ ਜਾਣੀ। ਮੈਂ ਹਰ ਤਕਰੀਬਨ ਹਫ਼ਤੇ ਕੁ ਬਾਅਦ ਭਾਜੀ ਨੂੰ ਫੋਨ ਲਾਉਣਾ ਸ਼ੁਰੂ ਕਰਤਾ ਕਿ ਭਾਜੀ ਮੈਨੂੰ ਕੋਈ ਫਰਕ ਨਹੀਂ ਦੱਸਿਆ ਇਹਨੇ, ਕੋਈ ਫਰਕ ਨਹੀਂ ਦੱਸਿਆ। ਇਹਨਾਂ ਨੇ ਮੈਨੂੰ ਦਿੱਤਾ ਰਿਜ਼ਲਟ ਵੀਹ ਦਿਨ ਬਾਅਦ।
ਵੀਹ ਦਿਨ ਬਾਅਦ ਮਹਿਸੂਸ ਹੋਣਾ ਸਟਾਰਟ ਹੋਇਆ।
ਹਾਂਜੀ, ਵੀਹ ਦਿਨ ਬਾਅਦ ਮੈਨੂੰ ਇੱਦਾਂ ਕਿ ਲੱਗਿਆ ਕਿ ਬੋਡੀ 'ਚ ਐਕਟਿਵਪਨ ਆ ਰਿਹਾ ਆ, ਕਿ ਜੇ ਮੈਂ ਕੋਈ ਕੰਮ ਨਹੀਂ ਸੋਚਦੀ ਵੀ ਨਹੀਂ ਸੀ ਹੁੰਦੀ ਤਾਂ ਮੈਂ ਉਹ ਵੀ ਕਰਨਾ ਸ਼ੁਰੂ ਕਰਤਾ।
ਓਕੇ ਓਕੇ,
ਵੀ ਜਾਣੀ ਕਿ ਇੰਨਾ ਕੁ ਵਧੀਆ ਕਿ ਕਿੱਥੇ ਮੈਂ ਚੱਲ ਜੇ ਕੋਈ ਗਰੋਸਰੀ ਵਗੈਰਾ ਕਰਨ ਜਾਣਾ, ਕਿਉਂਕਿ ਮੈਂ ਇਕੱਲੀ ਹਾਂ ਘਰ 'ਚ, ਅਤੇ ਮੈਂ ਸੋਚਣਾ ਕਿ ਸਵੇਰੇ ਸ਼ਾਮ ਸ਼ਾਮ ਇੱਦਾਂ ਕਰਨਾ, ਪਰ ਨਹੀਂ, ਉਹ ਸਾਰਾ ਮੇਰਾ ਆਲਸਪਨ ਚੱਕਿਆ ਗਿਆ ਕਿ ਮੈਂ ਫਟਾਫਟ ਜਿਹੜਾ ਧੁੱਪ ਹੋਵੇ ਛਾਂ ਹੋਵੇ, ਕਿਉਂਕਿ ਉਹ ਦੁਸਹਿਰਾ ਟਾਈਮ ਸੀਗਾ, ਮੌਸਮ ਠੀਕ ਸੀਗਾ, ਅਤੇ ਮੈਂ ਟਰੇ ਆਪਣਾ ਉਹ ਟਰੀਟਮੈਂਟ ਪੂਰਾ ਕੀਤਾ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਸੈਕਿੰਡ ਡੋਜ਼ ਨਹੀਂ ਲਈ ਉਹਦੀ, ਫਸਟ ਡੋਜ਼ 'ਤੇ ਹੀ ਮੈਂ ਕੰਪਲੀਟ।
ਫਸਟ ਡੋਜ਼ 'ਚ ਕੰਪਲੀਟ ਓਕੇ ਹੋ ਗਿਆ।
ਹਾਂਜੀ।
ਮਤਲਬ ਤੁਸੀਂ ਕਹਿ ਰਹੇ ਹੋ ਜੀ ਮੈਂ ਇਲੈਕਟ੍ਰੀਸ਼ੀਅਨ ਦਾ ਜਿਹੜਾ ਬੰਦਾ ਕੰਮ ਕਰਦਾ ਸੀ, ਉਹ ਕਹਿੰਦਾ ਮੈਂ ਤੋਂ ਤੁਰਿਆ ਵੀ ਨਹੀਂ, ਮਤਲਬ ਉਹਨੇ ਪ੍ਰਮੋਸ਼ਨ ਕੀਤੀ ਤੇ ਉਹਨੇ ਵਰਤਿਆ ਹੋਇਆ ਸੀ, ਉਹਨੇ ਰਿਜ਼ਲਟ ਵੀ ਮੇਰੇ ਤੋਂ ਤੁਰਿਆ ਨਹੀਂ ਜਾਂਦਾ ਸੀ, ਅੱਜ ਵੀਹ ਕਿਲੋ ਦਾ ਬੈਗ ਚੱਕ ਕੇ ਤੁਰਦਾ, ਮਤਲਬ ਉੱਥੋਂ ਰਿਜ਼ਲਟ ਆਇਆ, ਦੇਖਿਆ ਤੁਸੀਂ, ਫੇਥ ਬਣ ਗਿਆ।
ਹਾਂਜੀ। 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 ਫਿਰ ਸੈਕਿੰਡ ਰਿਜ਼ਲਟ ਮੇਰੇ ਮੈਂ ਆਪਣੇ ਹਸਬੈਂਡ 'ਤੇ ਲਿਆ। ਉਹ ਫੋਰਨ ਗਏ ਸੀ, ਉਹ ਜਦੋਂ ਆਏ ਉਹਨਾਂ ਦਾ ਬੀ ਪੀ ਜ਼ਿਆਦਾ ਹਾਈ ਰਹਿੰਦਾ ਸੀ, ਇੱਕ ਵੀਹ ਕੁ ਸਾਲ ਪੁਰਾਣੀ ਉਹਨਾਂ ਦੇ ਮੋਢੇ 'ਚ ਦਰਦ ਰਹਿੰਦਾ ਸੀਗਾ, ਕਿਉਂਕਿ ਫੁੱਟਬਾਲ ਪਲੇਅਰ ਸੀਗੇ ਪਹਿਲਾਂ ਉਹ, ਅਤੇ ਉਹਦੇ ਨਾਲ ਉਹਨਾਂ ਦੇ ਫੁੱਟਬਾਲ ਹੀ ਵੱਜਾ ਸੀਗਾ।
ਠੀਕ ਹੈ ਜੀ, ਅੱਛਾ ਜੀ, ਠੀਕ ਹੈ ਜੀ,
ਫਿਰ ਉਹਨਾਂ ਦਾ ਬੀ ਪੀ ਅਤੇ ਆਪਣੇ ਤੇਜ਼ਾਬ ਬਹੁਤ ਜ਼ਿਆਦਾ ਬਣਦਾ ਸੀ, ਖਾਣਾ ਵਗੈਰਾ ਵੀ ਨਹੀਂ ਸੀ ਖਾ ਸਕਦੇ। ਉਹਨਾਂ ਨੇ ਇੱਕ ਪੈਕ ਇੱਥੇ ਲਿਆ, ਉਹਦੇ ਨਾਲ ਹੀ ਬਰਨਾਲੇ ਵੀ ਆਪਾਂ ਗਏ ਸੀ ਕੈਂਪ 'ਤੇ, ਉਹਨਾਂ ਤੋਂ ਬਾਅਦ ਉਹਨਾਂ ਨੂੰ ਫਰਕ ਪੈ ਗਿਆ, ਜਾਣ ਲੱਗੇ ਇੱਕ ਲੈ ਗਏ।
ਅੱਛਾ ਜੀ,
ਥਰਡ ਰਿਜ਼ਲਟ ਮੈਂ ਆਪਣੀ ਬੇਟੀ 'ਤੇ ਲਿਆ। ਉਹਨਾਂ ਦੇ ਗੁੱਟ 'ਤੇ ਰਸੌਲੀ ਸੀਗੀ, ਨਾਲ ਵੀ ਆਈ ਹੋਈ ਹੈ ਬੇਟੀ।
ਓਕੇ। ਮਤਲਬ ਗੱਠ ਜੀ ਬਣ ਜਾਂਦੀ ਹੈ।
ਹਾਂਜੀ। ਅਤੇ ਉਹਨਾਂ ਨੂੰ ਡਾਕਟਰਾਂ ਨੇ ਸਾਰਿਆਂ ਨੇ ਕਹਿਤਾ ਸੀ ਕਿ ਜੇ ਤਾਂ ਨਹੀਂ ਪੇਨ ਕਰਦੀ ਤਾਂ ਠੀਕ ਆ, ਅਦਰਵਾਈਜ਼ ਇਹਦੇ ਵਿੱਚ ਕੁਛ ਵੀ ਹੋ ਸਕਦਾ। ਫਿਰ ਟੈਸਟ ਵਗੈਰਾ ਕਰਵਾਏ, ਨਿਕਲਿਆ ਕੁਛ ਨਹੀਂ ਉਹਦੇ ਵਿੱਚ। ਉਹ ਕਹਿੰਦੇ ਕਿ ਇਹਦਾ ਆਪਰੇਟ ਹੀ ਹੋਣਾ, ਇਹਦਾ ਕੋਈ ਹੱਲ ਨਹੀਂ।
ਠੀਕ ਹੈ, ਓਕੇ
ਫਿਰ ਮੈਂ ਭਾਜੀ ਨਾਲ ਗੱਲ ਕੀਤੀ, ਹਰਨੇਕ ਭਾਜੀ ਨਾਲ। ਉਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਮੈਨੂੰ ਦੇ ਦਿਓ ਪੈਕ। ਬੇਟੀ ਨੂੰ ਪੈਕ ਦਿੱਤਾ, ਉਹਨੇ ਅਜੇ ਤੱਕ ਵੀ ਆ ਮਹੀਨਾ ਕੀ ਹੋਇਆ ਅਜੇ, ਉਹਨੂੰ ਦਸ ਕੁ ਦਿਨ ਦੇ ਵਿੱਚ ਹੀ ਰਿਜ਼ਲਟ ਮਿਲ ਗਿਆ, ਕਿ ਉਹ ਕਹਿ ਰਹੀ ਸੀ ਕਿ ਮੰਮੀ ਮੇਰੀਆਂ ਨਾੜਾਂ ਇੱਦਾਂ ਇੱਦਾਂ ਚੱਲ ਰਹੀਆਂ ਆ, ਵੀ ਐਂ ਲੱਗਦਾ ਜਿਵੇਂ ਕੁਛ ਤੁਰਦਾ ਹੁੰਦਾ ਆ।
ਓਕੇ।
ਅਤੇ ਫਿਰ ਉਹਨਾਂ ਦੇ ਹੌਲੀ ਹੌਲੀ ਤੁਰਨ ਦੇ ਨਾਲ ਇੱਦਾਂ ਘਟਦੀ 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 ਜਾਣੀ ਕਿ ਪੰਦਰਾਂ ਕੁ ਦਿਨ 'ਚ ਕੰਪਲੀਟ ਹੋ ਗਈ, ਅਤੇ ਹਾਲੇ ਉਹਨੇ ਖਤਮ, ਬਿਲਕੁਲ ਟੋਟਲੀ ਖਤਮ ਆ।
ਮਤਲਬ ਗੱਠ ਖਤਮ ਹੋ ਗਈ ਵਿੱਚੋਂ ਹੀ। ਓਕੇ, ਮੁਬਾਰਕਾਂ ਭੈਣ ਜੀ ਬਹੁਤ ਬਹੁਤ।
ਅਤੇ thank you sir. ਅਤੇ ਹੁਣ ਉਹਨੇ ਹਾਲੇ ਤੱਕ ਵੀ ਪੂਰਾ ਕੋਰਸ ਉਹਨੇ ਦਸ ਕੁ ਦਿਨ ਪੀ ਕੇ, ਕਿਉਂਕਿ ਉਹ ਡੇਲੀ ਜਾਂਦੀ ਆ ਪੜ੍ਹਨ ਅਤੇ ਉਹ ਕੋਲ ਟਾਈਮ ਘੱਟ ਹੁੰਦਾ ਆ, ਸ਼ਾਮ ਨੂੰ ਛੇ ਵੱਜ ਜਾਂਦੇ ਆਉਂਦੀ ਨੂੰ।
ਓਕੇ,
ਉਹਨੇ ਹਾਲੇ ਤੱਕ ਵੀ ਪੈਕ ਪੂਰਾ ਨਹੀਂ ਕੀਤਾ, ਪਰ ਉਹਨੂੰ ਰਿਜ਼ਲਟ ਹੰਡਰਡ ਪਰਸੈਂਟ ਮਿਲਿਆ।
ਉਹ ਮਤਲਬ ਯੂਜ਼ ਕਰ ਰਹੇ ਨੇ, ਮਤਲਬ ਰੈਗੂਲਰ, ਹਲੇ ਉਹ ਰਿਜ਼ਲਟ ਆ ਗਿਆ ਆਪਾਂ ਨੂੰ।
ਹਾਂਜੀ।
ਭੈਣ ਜਿਵੇਂ ਮੰਨ ਲਓ ਇੰਨੇ ਵਧੀਆ ਤੁਹਾਨੂੰ ਰਿਜ਼ਲਟ ਆਏ ਨੇ, ਮੰਨ ਲਓ ਉਹ ਟਾਈਮ 'ਤੇ ਕੰਮ ਦੀ ਕੰਡੀਸ਼ਨ ਕੀ ਸੀ ਤੁਹਾਡੇ ਦੀ, ਵੀ ਜਿਹੜਾ ਤੁਸੀਂ ਕਿਉਂਕਿ ਸਿਲਾਈ ਦਾ ਕੰਮ ਹੈ, ਟਾਈਮ ਤੇ ਦੇਣਾ ਹੁੰਦਾ, ਮਤਲਬ ਸਰਵਾਈਕਲ ਸੀ, ਅੱਜ ਤੁਹਾਡੀ ਕੰਡੀਸ਼ਨ ਕੀ ਆ ਸਰਵਿਸ ਪੈਕ ਵਰਤਣ ਤੋਂ ਬਾਅਦ 'ਚ?
ਹਾਂਜੀ। ਕੰਮ ਦੀ। ਹਾਂਜੀ ਸਰ, ਨਹੀਂ ਦੇ ਪਾਉਂਦੀ ਸੀ। ਹਾਂਜੀ ਸਰ, ਮੈਂ ਸਟੈ ਉਹ ਵਰਤਣ ਤੋਂ ਬਾਅਦ ਬਹੁਤ ਵਧੀਆ ਮੇਰਾ ਰਿਜ਼ਲਟ ਆ, ਕਿਉਂਕਿ ਮੇਰੇ ਬ੍ਰਦਰ ਆਏ ਸੀ ਫੋਰਨ ਤੋਂ, ਉਹ ਮੈਨੂੰ ਕਹਿ ਰਹੇ ਸੀ ਕਿ ਤੁਸੀਂ ਆਪਣੇ ਸੂਟ ਬਾਹਰੋਂ ਤੋਂ ਸਵਾਨੀ ਆ, ਉੱਦਾਂ ਤੁਸੀਂ ਲੋਕਾਂ ਦਾ ਕੰਮ ਕਰਦੇ ਆ। ਉਸ ਟਾਈਮ ਕੰਡੀਸ਼ਨ ਹੀ ਇੰਨੀ ਸੀਗੀ, ਵਿਟਾਮਿਨ ਡੀ ਵੀ ਘਟਿਆ ਹੋਇਆ ਸੀ, ਸਰਵਾਈਕਲ ਵੀ ਬਹੁਤ ਜ਼ਿਆਦਾ ਸੀਗਾ ਅਤੇ ਕੰਮ ਹੋ ਹੀ ਨਹੀਂ ਸੀ ਪਾਉਂਦਾ ਮੇਰੇ ਕੋਲ। ਫਿਰ ਸਾਰਾ ਮੈਂ ਆਪਣਾ ਆਪਣੇ ਖੁਦ ਦੇ ਵੀ ਬਾਹਰੋਂ ਸਟਿਚ ਕਰਵਾਏ, ਕਿਉਂਕਿ ਸਾਡੇ ਮੈਰਿਜ ਸੀ ਬਹੁਤ ਜਲਦੀ 'ਚ। ਫਿਰ ਉਸ ਤੋਂ ਬਾਅਦ ਜਦੋਂ ਮੈਂ ਜੂਸ ਪੀਣਾ ਸ਼ੁਰੂ ਕੀਤੇ, ਪੰਜੇ ਜੂਸਾਂ ਨੇ ਮੈਨੂੰ ਇੰਨਾ ਵਧੀਆ ਰਿਜ਼ਲਟ ਦਿੱਤਾ ਕਿ ਇਸ ਟਾਈਮ ਮੈਨੂੰ ਕੋਈ ਪ੍ਰੋਬਲਮ ਨਹੀਂ। ਮੇਰੀ ਬੋਡੀਜ਼ ਦੀਆਂ ਲੱਤਾਂ ਬਾਹਾਂ ਦੀਆਂ ਨਾੜਾਂ ਵੀ ਬਹੁਤ ਚੜ੍ਹਦੀਆਂ ਸੀ, ਉਹ ਵੀ ਹਟ ਗਈਆਂ।
ਓਕੇ ਜੀ, ਹੁਣ ਬਿਲਕੁਲ ਓਕੇ ਹੈ ਜੀ, ਬਿਲਕੁਲ ਮਤਲਬ ਕਹਿੰਦੇ ਹੋ ਤੁਸੀਂ ਓਕੇ ਆ ਬਿਲਕੁਲ।
ਹਾਂਜੀ ਹਾਂਜੀ। ਹਾਂਜੀ, ਓਕੇ।
ਤਾਂ ਜਿਵੇਂ ਲੱਖਾਂ ਹੀ ਲੋਕ ਤੁਹਾਨੂੰ ਸੋਸ਼ਲ ਮੀਡੀਆ 'ਤੇ ਦੇਖਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਬੋਡੀ ਸਰਵਿਸ ਦੇ ਬਾਰੇ?
ਸਰ, ਮੈਂ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜਿਹੜੇ ਪ੍ਰੋਪਰ ਠੀਕ ਨੇ ਉਹਨਾਂ ਨੂੰ ਵੀ, ਕਿਉਂਕਿ ਅੱਜ ਕੱਲ੍ਹ ਦਾ ਖਾਣ ਪਾਣ, ਚਾਈਨੀਜ਼ ਫੂਡ ਵਗੈਰਾ ਦੇ ਨਾਲ ਹਰ ਬੱਚੇ ਤੋਂ ਲੈ ਕੇ ਬੁੱਢੇ ਤੱਕ ਹਰ ਇੱਕ ਨੂੰ ਇਹ ਪ੍ਰੋਬਲਮ ਆਉਂਦੀਆਂ ਆਉਂਦੀਆਂ, ਕਿਉਂਕਿ ਸ- ਨਾੜਾਂ ਜਾਮ ਹਰ ਇੱਕ ਦੀਆਂ ਹੁੰਦੀਆਂ।
ਵੀ ਹਰੇਕ ਨੂੰ ਵਰਤਣਾ ਚਾਹੀਦਾ ਜੀ।
ਚਾਹੀਦਾ ਜੀ, ਜ਼ਰੂਰ ਲੈਣਾ ਚਾਹੀਦਾ।
ਓਕੇ, ਜਿਵੇਂ ਭੈਣ ਜੀ ਸਾਰਿਆਂ ਨੂੰ ਵਰਤਣਾ ਚਾਹੀਦਾ ਤੁਸੀਂ ਕਿਹਾ, ਤਾਂ ਦੋਸਤੋ ਜਿਵੇਂ ਤੁਸੀਂ ਸੁ- ਸੁਣ ਰਹੇ ਹੋ ਵੀ ਭੈਣ ਜੀ ਨੇ ਵਰਤਿਆ, ਅੱਜ ਰਿਜ਼ਲਟ ਸਾਹਮਣੇ ਆ। ਮਤਲਬ ਅੱਜ ਸਿਲਾਈ ਭੈਣ ਜੀ ਕਿੰਨਾ ਕੁ ਟਾਈਮ ਤੁਸੀਂ ਕਰ ਲੈਂਦੇ ਹੋ, ਕੰਮ ਕਰਨ ਦੀ ਪਾਵਰ ਕਿੰਨੀ ਕੁ ਵੱਧ ਗਈ ਤੁਹਾਡੀ?
ਸਰ, ਪਾਵਰ ਬਹੁਤ ਵਧ ਗਈ ਸਰ। ਮੈਂ ਅੱਗੇ ਦਿਨ 'ਚ ਇੱਕ ਵੀ ਨਹੀਂ ਸੂਟ ਪੂਰਾ ਕਰ ਪਾਉਂਦੀ, ਹੁਣ ਦੋ ਵੀ ਬਣਾ ਲਈਦੇ ਆ।
ਓਕੇ ਜੀ, ਮਤਲਬ ਖਰਚਾ ਤੁਸੀਂ ਤਾਂ ਫ੍ਰੀ ਕਰਤਾ ਫਿਰ, ਵਧੀਆ।
ਹਾਂਜੀ ਹਾਂਜੀ।
ਓਕੇ, ਤਾਂ ਦੋਸਤੋ ਜਿਵੇਂ ਤੁਸੀਂ ਸੁਣਿਆ, ਭੈਣ ਜੀ ਨੂੰ ਦੱਸਿਆ ਗਿਆ ਵੀ ਸਰਵਿਸ ਪੈਕ ਇੱਕ ਵਾਰੀ, ਮੇਰੇ ਖਿਆਲ 'ਚ ਭੈਣ ਜੀ ਇਹੀ ਦੱਸਿਆ ਗਿਆ ਉਹਨਾਂ ਪੰਜਾਹ ਦਿਨ ਲਓ, ਜੇ ਰਿਜ਼ਲਟ ਆਇਆ ਤਾਂ ਦੁਬਾਰੋਂ ਲੈ ਲਿਓ, ਹੈ ਨਾ?
ਹਾਂਜੀ ਹਾਂਜੀ, ਮੈਂ ਲਿਆ ਹੀ ਨਹੀਂ ਸਰ, ਮੈਨੂੰ ਜ਼ਰੂਰਤ ਹੀ ਨਹੀਂ ਪਈ।
ਓਕੇ ਓਕੇ ਜੀ। ਤਾਂ ਦੋਸਤੋ ਸੋਚ ਸਕਦੇ ਹੋ ਵੀ ਬੋਡੀ ਸਰਵਿਸ ਸਰੀਰ ਦੀ ਸਫਾਈ ਆ, ਨਾ ਕੋਈ ਇਹ ਦਵਾਈ ਆ। ਇਹ ਧਿਆਨ ਨਾਲ ਗੱਲ ਸਮਝਣ ਵਾਲੀ ਆ ਵੀ ਸਰੀਰ ਦੀ ਸਫਾਈ ਕਰਾਓ। ਕੁੱਲ ਪੰਜਾਹ ਦਿਨ ਦਾ ਤੁਹਾਨੂੰ ਪਹਿਲਾਂ ਦਿੱਤਾ ਜਾਊਗਾ ਔਰ ਜਿਹੜਿਆਂ ਨੂੰ ਤੁਹਾਨੂੰ ਵੀਡੀਓ ਭੇਜੀ ਆ ਉਹਨਾਂ ਨਾਲ ਗੱਲਬਾਤ ਕਰਕੇ ਪੰਜਾਹ ਦਿਨ ਦਾ ਤੁਹਾਨੂੰ ਪਹਿਲਾਂ ਕੋਰਸ ਦਿੱਤਾ ਜਾਊ। ਜੇ ਤੁਹਾਨੂੰ ਰਿਜ਼ਲਟ ਆ ਗਿਆ ਦੁਬਾਰੋਂ ਤਾਂ ਲੈਣਾ। ਬੋਡੀ ਸਰਵਿਸ ਕੋਈ ਦਵਾਈ ਨਹੀਂ, ਸਰੀਰ ਦੀ ਸਫਾਈ ਆ। ਸਰੀਰ ਦੀ ਸਫਾਈ ਕਰਾਉਣ ਨਾਲੇ ਸਾਡੀ ਬੋਡੀ ਆਟੋਮੈਟਿਕ ਕੰਮ ਕਰਨਾ ਸਟਾਰਟ ਕਰ ਦਿੰਦੀ ਆ। ਤਾਂ ਜਿੰਨੇ ਇਸ ਤਰ੍ਹਾਂ ਦੇ ਪਰਿਵਾਰ ਨੇ ਤੁਹਾਡੇ ਰਿਲੇਸ਼ਨ 'ਚ, ਇਹਨਾਂ ਨੂੰ ਕੋਈ ਦਿੱਕਤਾਂ ਹੋਣ, ਉਹਨਾਂ ਤੱਕ ਇਹ ਵੀਡੀਓ ਪਹੁੰਚਾਓ ਤਾਂ ਕਿਸੇ ਦੀ ਜ਼ਿੰਦਗੀ ਬਦਲ ਸਕੇ। Thank you, ਸਤਿ ਸ਼੍ਰੀ ਅਕਾਲ।